ਅਰਵਿੰਦ ਕੇਜਰੀਵਾਲ ਦੀ ਫੋਟੋ ਦੇ ਨਾਲ ਝੂਠ ਬੋਲੇ ਕਊਆ ਕਾਟੇ ਕਿਉਂ ਲਿਖਿਆ, ਉਹ ਬੜੇ ਸੌਖੇ ਤੇ ਚੰਗੇ ਤਰੀਕੇ ਦੇ ਨਾਲ ਤੁਹਾਨੂੰ ਸਮਝਾਉਣ ਜਾ ਰਹੇ ਹਾਂ। ਦਰਅਸਲ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਉਹ ਬਾਹਰ ਆਏ ਰਾਤ ਤੇ ਅੱਜ ਪਹਿਲਾਂ ਹਨੂਮਾਨ ਮੰਦਿਰ ਵਿਖੇ ਮੱਥਾ ਟੇਕਿਆ ਤੇ ਆਪਣੇ ਵਰਕਰਾਂ ਨੂੰ ਅੱਜ ਉਹਨਾਂ ਨੇ ਸੰਬੋਧਨ ਕੀਤਾ। ਸੰਬੋਧਨ ਕਰਦਿਆਂ ਪਹਿਲੇ ਭਾਸ਼ਣ ਦੇ ਵਿੱਚ ਕੁਝ ਵੱਡੇ ਵੱਡੇ ਇਤਿਹਾਸਕ ਝੂਠ ਬੋਲੇ ਗਏ ਉਹਨਾਂ ਦੇ ਵੱਲੋਂ। ਕਿਹੜੇ ਕਿਹੜੇ ਜਿਹੜੇ ਅਸੀਂ ਫੜੇ ਆ, ਖਾਸ ਕਰਕੇ ਪੰਜਾਬ ਨਾਲ ਸੰਬੰਧਿਤ ਇੱਕ ਵੱਡਾ ਝੂਠ ਜਿਹੜਾ ਉਹਨਾਂ ਨੇ ਬੋਲਿਆ, ਉਹ ਕੀ ਬੋਲਿਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਸੁਣਾ ਦਿੰਦਾ ਔਰ ਫਿਰ ਦੱਸਾਂਗੇ ਕਿ ਉਹ ਝੂਠ ਹੈ ਕਿਵੇਂ ਸੀ। ਪਹਿਲਾਂ ਉਹ ਸਪੀਚ ਥੋੜੀ ਜਿਹੀ ਜਿਹੜੀ ਆ ਸੁਣਾ ਦਿੱਤੀ ਜਾਵੇ, ਥੋੜਾ ਜਿਹਾ ਟੋਟਾ ਸੁਣਾ ਦਿੱਤਾ ਜਾਵੇ ਜਿੱਥੇ ਅਰਵਿੰਦ ਕੇਜਰੀਵਾਲ ਝੂਠ ਬੋਲਦੇ ਦਿਖਾਈ ਦੇ ਰਿਹਾ ਜੀ।
पंजाब के अंदर मेरा एक मंत्री भ्रष्टाचार में मेरे को पता चला कि वो पैसे मांग रहा है। वहां पे मान साहब ने उसको, किसी को भी, विपक्ष को नहीं पता था, मीडिया को नहीं पता था, हमने अपने मंत्री को उठा के जेल में भेज दिया।
ਤਾਂ ਸੁਣਿਆ ਤੁਸੀਂ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਿਸ ਤਰੀਕੇ ਦੇ ਨਾਲ ਇਹ ਗੱਲਾਂ ਕਹਿ ਰਹੇ। ਹਾਲਾਂਕਿ ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ ਹੈ ਕਿ ਇਹਨਾਂ ਨੇ ਆਪਣਾ ਮੰਤਰੀ ਨਹੀਂ ਫੜਿਆ, ਆਪਣਾ ਮੰਤਰੀ ਫੜਿਆ ਵੀ ਔਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ Bhagwant Maan ਹੋਰਾਂ ਦੀ ਜਿਹੜੀ ਤਾਰੀਫ ਵੀ ਲੋਕਾਂ ਨੇ ਖੂਬ ਕੀਤੀ ਸੀ ਕਿ ਭਾਈ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਇਸ ਤਰੀਕੇ ਦੇ ਨਾਲ ਆਪਣਾ ਮੰਤਰੀ ਫੜਿਆ ਹੋਵੇ। ਪਰ ਅਰਵਿੰਦ ਕੇਜਰੀਵਾਲ ਜੀ, ਇਹ ਤੁਸੀਂ ਲੋਕਾਂ ਨੂੰ ਦੱਸਣਾ ਭੁੱਲ ਗਏ ਕਿ ਜਿਹੜਾ ਇਹ ਮੰਤਰੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਸੀਗਾ, ਜਿਹੜਾ ਇਹ ਮੰਤਰੀ ਜਿਹੜਾ ਤੁਸੀਂ ਗਲਤ ਠਹਿਰਾਇਆ, ਜਿਹੜਾ ਜੇਲ੍ਹ ਦੇ ਵਿੱਚ ਭੇਜਿਆ, ਜਿਹਦੇ ਸਬੂਤ ਵੀ ਤੁਹਾਡੇ ਕੋਲੇ ਸੀ, ਤਾਂ ਫਿਰ ਉਹ ਤੁਹਾਡੀ ਪਤਨੀ ਦੇ ਨਾਲ ਖੜਾ 6 ਅਪ੍ਰੈਲ ਨੂੰ ਕੀ ਕਰ ਰਿਹਾ? ਆਹ ਤਸਵੀਰ ਜਿਹੜੀ ਹੈ ਇਹ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਦੀ ਤਸਵੀਰ ਹੈ। ਇਹਨਾਂ ਦੀ ਪਤਨੀ ਦੇ ਨਾਲ ਉਹੀ ਮੰਤਰੀ ਖੜਾ, ਗੱਲ ਵਿਜੇ ਸਿੰਗਲਾ ਦੀ ਕਰ ਰਹੇ ਨੇ ਇਹ। ਔਰ ਇੰਨਾ ਹੀ ਨਹੀਂ, ਸਗੋਂ ਦੀ ਉਹ ਆਪਣੇ ਬਠਿੰਡਾ ਤੋਂ ਉਮੀਦਵਾਰ ਗੁਰਮੀਤ ਸਿੰਘ ਖੂੜੀਆਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕਰ ਰਿਹਾ। ਇਹ ਤਸਵੀਰਾਂ ਅਰਵਿੰਦ ਕੇਜਰੀਵਾਲ ਦੇ ਨਾਲ ਤਸਵੀਰਾਂ ਨੇ ਉਸ ਮੰਤਰੀ ਦੀਆਂ ਜਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਜਿਹਦੀ ਬੱਲੇ ਬੱਲੇ ਖੱਟੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ। ਔਰ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਵੀ ਲਗਾਤਾਰ ਉਹ ਵੋਟਾਂ ਮੰਗ ਰਹੇ ਆ। ਹੁਣ ਅਸੀਂ ਪਿੱਠ ਥਪਥਪਾਈ ਸਾਰਿਆਂ ਨੇ, ਪੰਜਾਬੀਆਂ ਨੇ, ਕਿ ਭਾਈ Bhagwant Maan ਨੇ ਬੜਾ ਚੰਗਾ ਕੰਮ ਕੀਤਾ, ਇੱਕ ਭ੍ਰਿਸ਼ਟਾਚਾਰੀ ਬੰਦਾ ਜਿਹੜਾ ਫੜ ਲਿਆ। ਹੁਣ ਅੱਜ ਤੱਕ ਨਾ ਤਾਂ ਉਹ ਸਬੂਤ ਜਿਹੜੇ Bhagwant Maan ਕਹਿੰਦੇ ਸੀ ਕਿ ਨਾ ਤਾਂ ਮੀਡੀਆ ਨੂੰ ਪਤਾ, ਨਾ ਕਿਸੇ ਹੋਰ ਨੂੰ, ਮੈਨੂੰ ਪਤਾ, ਤੇ ਸਾਡਾ ਮੰਤਰੀ 1 ਰੁਪਈਆ ਜਿਹੜਾ ਉਹ ਕਮਿਸ਼ਨ ਮੰਗਦਾ ਸੀ ਵਿੱਚੋਂ, ਕਹਿੰਦੇ ਉਹਨੂੰ ਮੈਂ ਫੜ ਲਿਆ, ਬਰਖਾਸਤ ਕਰਤਾ, ਜੇਲ੍ਹ ਭੇਜ ਦਿੱਤਾ, ਬੜਾ ਚੰਗਾ ਕਦਮ ਸੀ। ਪਰ ਨਾ ਤਾਂ ਉਹ ਸਬੂਤ ਕਹਿੰਦੇ ਅਦਾਲਤ ਦੇ ਵਿੱਚ ਦਿੱਤੇ ਗਏ, ਨਾ ਉਹ ਸਬੂਤ ਲੋਕਾਂ ਦੇ ਸਾਹਮਣੇ ਲਿਆਂਦੇ ਗਏ। ਚਲੋ ਸਾਹਮਣੇ ਤਾਂ ਜਿਹੜੇ ਤੁਸੀਂ ਕੀ ਲਿਆਉਣੇ ਸੀ, ਉਹ ਮੰਤਰੀ ਨੂੰ ਤੁਸੀਂ ਲਿਆ ਕੇ ਫਿਰ ਮੀਟਿੰਗਾਂ ਦੇ ਵਿੱਚ ਸ਼ਾਮਲ ਕਰ ਲਿਆ। ਫਿਰ ਉਹ ਮੰਤਰੀ ਜਿਹੜਾ ਉਹ ਹੁਣ ਸਿਰਫ ਉਹ MLA ਆ, ਉਹ ਫਿਰ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਕਰ ਕੀ ਰਿਹਾ, ਤੁਹਾਡੀ ਪਾਰਟੀ ਦੇ ਵਿੱਚ ਹਾਲੇ ਵੀ ਕਰ ਕੀ ਰਿਹਾ, ਅਰਵਿੰਦ ਕੇਜਰੀਵਾਲ ਦੀ ਪਤਨੀ ਦੇ ਨਾਲ ਖੜਾ ਕਰ ਕੀ ਰਿਹਾ। ਠੀਕ ਹੈ, ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਸੰਵੇਦਨਾ ਪ੍ਰਗਟ ਕਰਨ ਗਿਆ, ਪਰ ਉਹਨੂੰ ਤੁਸੀਂ ਸਟਾਰ ਕੰਪੇਨਰ ਵੀ ਲਾ ਲਿਆ ਆਪਣੀ ਪਾਰਟੀ ਦਾ। ਇੰਨਾ ਹੀ ਨਹੀਂ, ਇੱਕ ਹੋਰ ਰਤਨ ਇਹਨਾਂ ਦਾ, amit rattan kotfatta, ਜਿਹੜਾ ਕਿ ਇੱਕ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜੇਲ੍ਹ ਵੀ ਜਾ ਕੇ ਆਇਆ ਔਰ ਉਸ ਵਿਜੀਲੈਂਸ ਨੇ ਫੜਿਆ, ਉਸ ਵਿਜੀਲੈਂਸ ਨੇ ਜਿਹਨੂੰ Bhagwant Maan ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੰਮ ਹੀ ਬੜਾ ਵਧੀਆ ਕਰ ਰਹੀ ਹੈ। ਔਰ ਵਿਜੀਲੈਂਸ ਨੇ ਮੌਕੇ ਤੋਂ ਪਹਿਲਾਂ ਤਾਂ ਫੜਿਆ, ਪਰ ਕਿਸੇ ਤਰੀਕੇ ਉੱਥੋਂ ਬਚ ਬੁੱਚ ਗਏ। ਫਿਰ ਵਿਜੀਲੈਂਸ ਨੇ ਬੜੇ ਤਰੀਕੇ ਦੇ ਨਾਲ ਜਾਂਚ ਕਰਨ ਤੋਂ ਬਾਅਦ ਮੇਰੇ ਖਿਆਲ 'ਚ 3-4 ਦਿਨਾਂ ਬਾਅਦ ਦੁਬਾਰਾ ਅਮਿਤ ਰਤਨ ਕੋਟ ਫੱਤੇ ਨੂੰ ਜਿਹੜਾ ਉਹ ਫੜਿਆ, ਤਾਂ ਕੋਈ ਨਾ ਕੋਈ ਸਬੂਤ ਉਹਨਾਂ ਦੇ ਕੋਲ ਸੀਗੇ। ਹੁਣ ਉਹ ਦੋਵੇਂ ਜਣੇ Bhagwant Maan ਦੇ ਰੋਡ ਸ਼ੋਆਂ ਦੇ ਵਿੱਚ ਤੁਰੇ ਫਿਰਦੇ ਹੁੰਦੇ ਆ, ਦੋਵੇਂ ਜਣੇ Bhagwant Maan ਦੇ ਜਿਹੜੀਆਂ ਉਹ ਸਟੇਜਾਂ ਤੇ ਚੜ੍ਹੇ ਫਿਰਦੇ ਹੁੰਦੇ ਆ, ਦੋਵੇਂ ਜਣੇ ਹੀ ਪਾਰਟੀ ਦੇ ਵਾਸਤੇ ਉਮੀਦਵਾਰ ਵਾਸਤੇ ਗੁਰਮੀਤ ਖੁੱਡੀਆਂ ਦੇ ਵਾਸਤੇ ਵੋਟਾਂ ਮੰਗੀ ਜਾ ਰਹੇ ਆ, ਦੋਵੇਂ ਜਿਹੜੇ ਸਟਾਰ ਕੰਪੇਨਰ ਲਾਏ ਹੋਏ ਆ। ਤਾਂ ਫਿਰ ਕੀ ਫਾਇਦਾ ਹੋਇਆ ਜੀ ਤੁਹਾਡਾ ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ ਕਿ ਅਸੀਂ ਉਹ ਮੰਤਰੀ ਜੀ ਚੱਕ ਕੇ ਜੇਲ੍ਹ ਦੇ ਵਿੱਚ ਦੇਤਾ, ਉਹਨੂੰ ਐਦਾਂ ਕਰਤਾ। ਅਰਵਿੰਦ ਕੇਜਰੀਵਾਲ ਜੀ, ਇਹ ਵੀ ਦੱਸ ਦਿਓ ਕਿ ਉਹ ਮੰਤਰੀ ਨੂੰ ਜੇਲ੍ਹ ਦੇ ਵਿੱਚ ਦੇਤਾ, ਪਰ ਅਸੀਂ ਉਹਦੇ ਕੋਈ ਸਬੂਤ ਅਦਾਲਤ ਨੂੰ ਨਹੀਂ ਦਿੱਤੇ, ਅਸੀਂ ਉਹਦੇ ਕੋਈ ਸਬੂਤ ਜਿਹੜੇ ਆ ਉਹ ਲੋਕਾਂ ਨੂੰ ਨਹੀਂ ਦਿੱਤੇ। ਕੀ ਕਿਤੇ ਇਹ ਤਾਂ ਨਹੀਂ ਸੀ ਕਿ ਬਾਅਦ ਦੇ ਵਿੱਚ ਪਤਾ ਲੱਗਿਆ ਹੋਵੇ ਕਿ ਵਿਜੇ ਸਿੰਗਲਾ ਦੇ ਨਾਲ ਕੋਈ ਵੱਡਾ ਬੰਦਾ ਵੀ ਤੁਹਾਡਾ ਕੋਈ ਫਸਦਾ ਸੀ, ਉਹਨੂੰ ਬਚਾਉਣ ਦੇ ਲਈ ਸ਼ਾਇਦ ਤੁਸੀਂ ਕੁਝ ਬੋਲ ਨਾ ਰਹੇ ਹੋਣ। ਹੁਣ ਵਿਜੇ ਸਿੰਗਲਾ ਜੀ ਵੀ ਜ਼ਬਾਨ ਕਿਉਂ ਬੰਦ ਕਰੀ ਫਿਰਦੇ ਆ? ਉਹ ਵੀ ਕਿਉਂ ਨਹੀਂ ਪੁੱਛਦੇ ਆਪਦੇ ਮੁੱਖ ਮੰਤਰੀ ਤੋਂ ਕਿ ਭਾਈ ਤੁਸੀਂ ਫਿਰ ਮੇਰੇ ਸਬੂਤ ਦੇ ਦਿਓ ਅੱਗੇ? ਇਹ ਕਿਤੇ ਗੱਲ ਰਲੀ ਮਿਲੀ ਭੁਗਤ ਦੋਨਾਂ ਪਾਸਿਓਂ ਤਾਂ ਨਹੀਂ? ਇਹ ਜਿਹੜੀ ਗੱਲ ਦੱਸ ਦੇਣੀ ਚਾਹੀਦੀ ਅਰਵਿੰਦ ਕੇਜਰੀਵਾਲ ਹੁਣਾਂ ਨੂੰ। ਬੜਾ ਵੱਡਾ ਭਾਸ਼ਣ ਜਿਹੜਾ ਦਿੱਤਾ ਅਰਵਿੰਦ ਕੇਜਰੀਵਾਲ ਹੁਣਾਂ ਨੇ, ਹਾਲਾਂਕਿ ਗੱਲਾਂ ਬਹੁਤ ਸੀ ਜਿਨ੍ਹਾਂ ਨੂੰ ਜਿਹੜਾ ਧਿਆਨ ਕਰਕੇ ਰੋਕਿਆ ਜਾ ਸਕਦਾ ਸੀ ਜਾਂ ਰੋਕਿਆ ਨਹੀਂ, ਜਾਂ ਮੈਂ ਕਹਾਂ ਕਿ ਉਹਨਾਂ ਤੇ ਤੁਹਾਡੇ ਅੱਗੇ ਜਿਹੜੀਆਂ ਲਿਆਂਦੀਆਂ ਜਾ ਸਕਦੀਆਂ, ਜਿੱਥੇ ਜਿੱਥੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਹੋਰ ਵੀ ਜਿਹੜਾ ਝੂਠ ਜਿਹੜਾ ਉਹਨਾਂ ਨੇ ਬੋਲਿਆ ਆਪਣੀ ਸਪੀਚ ਦੇ ਵਿੱਚ। ਤਾਂ ਪਰ ਸਭ ਤੋਂ ਵੱਡੀ ਜਿਹੜੀ ਗੱਲ ਇਹ ਲੱਗੀ ਕਿ ਭਾਈ ਇੱਕ ਪਾਸੇ ਤੁਸੀਂ ਉਸੇ ਹੀ ਕੰਮ ਨੂੰ ਲੈ ਕੇ ਪਿੱਠ ਥਪਥਪਾਈ ਜਾਂਦੇ ਹੋ, ਦੂਜੇ ਪਾਸੇ ਉਹੀ ਮੰਤਰੀ ਨੂੰ ਤੁਸੀਂ ਨਾਲ ਬਿਠਾਈ ਬੈਠੇ ਹੋ। ਉਹ ਮੰਤਰੀ ਜਿਹੜਾ ਹੁਣ ਤਾਂ MLA ਆ, ਉਹ ਤੁਹਾਡੀ ਪਤਨੀ, ਉਹ ਤੁਹਾਡੇ ਘਰ ਦੇ ਵਿੱਚ ਤੁਰਿਆ ਫਿਰਦਾ, ਪਤਨੀ ਦੇ ਨਾਲ ਜਿਹੜੀ ਉਹ ਮੀਟਿੰਗ ਵੀ ਕਰਕੇ ਆਉਂਦਾ, ਤੁਹਾਡੇ ਜਿਹੜੇ ਹੈਗੇ ਜੇਲ੍ਹ ਜਾਣ ਦੇ ਪਿੱਛੋਂ ਸੰਵੇਦਨਾ ਪ੍ਰਗਟ ਕਰਕੇ ਆਉਂਦਾ MLA ਮੰਤਰੀਆਂ ਦੇ ਨਾਲ ਜਾ ਕੇ ਉੱਥੇ, ਫਿਰ ਤੁਹਾਡੀਆਂ ਪਾਰਟੀਆਂ ਮੀਟਿੰਗਾਂ ਦੇ ਵਿੱਚ ਵੀ ਤੁਰਿਆ ਫਿਰਦਾ। ਫਿਰ ਤੋਂ ਤੁਸੀਂ ਉਹਨੂੰ ਸਟਾਰ ਕੰਪੇਨਰ ਵੀ ਜਿਹੜਾ ਲਾਇਆ ਹੋਇਆ। ਤਾਂ ਕੇਜਰੀਵਾਲ ਸਾਹਿਬ ਇਹ ਵੀ ਲੋਕਾਂ ਨੂੰ ਦੱਸ ਦੇਣਾ ਸੀਗਾ ਕਿ ਠੀਕ ਆ, ਅਸੀਂ ਕਾਰਵਾਈ ਕੋਈ ਨਹੀਂ ਕੀਤੀ, ਅਸੀਂ ਪਾਰਟੀ 'ਚੋਂ ਉਹਨੂੰ ਕੱਢਿਆ ਨਹੀਂ, ਅਸੀਂ ਸਸਪੈਂਡ ਜਿਹੜਾ ਉਹ ਕੀਤਾ ਨਹੀਂ, ਉਹ ਤਾਂ ਅੱਜ ਵੀ ਸਾਡੇ ਨਾਲ ਹੀ ਤੁਰਿਆ ਫਿਰਦਾ। ਇਹ ਵੀ ਜਿਹੜੀ ਆ ਗੱਲ ਦੱਸ ਦੇਣੀ ਚਾਹੀਦੀ ਸੀ। ਹੁਣ ਥੋੜ੍ਹਾ ਜਿਹਾ ਵਿਜੇ ਸਿੰਗਲਾ ਹੋਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਵਿਜੇ ਸਿੰਗਲਾ ਜੀ, ਤੁਹਾਡੇ ਬਾਰੇ, ਤੁਹਾਡੇ ਉਸ ਕਾਂਡ ਦੇ ਬਾਰੇ, ਤੁਹਾਡੀ ਉਸ ਗ੍ਰਿਫਤਾਰੀ ਦੇ ਬਾਰੇ ਵਾਰ-ਵਾਰ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਦੂਜੇ ਸੂਬਿਆਂ ਦੇ ਵਿੱਚ ਜਾਂਦੇ ਆ ਔਰ ਅਰਵਿੰਦ ਕੇਜਰੀਵਾਲ ਦੂਜੇ ਸੂਬਿਆਂ ਦੇ ਵਿੱਚ ਅੱਜ ਵੀ ਆਪਾਂ ਦੇਖਿਆ ਕਿ ਵਾਰ-ਵਾਰ ਤੁਹਾਡੇ ਵਾਲੇ ਮਸਲੇ ਦੇ ਉੱਪਰ ਆਪਣੀ ਪਿੱਠ ਥਪਥਪਾਉਂਦੇ ਆ।
ਤਾਂ ਫਿਰ ਤੁਸੀਂ ਕੁਝ ਕਿਉਂ ਨਹੀਂ ਬੋਲਦੇ ਜੀ? ਤੁਸੀਂ ਗਲਤ ਹੋ ਤਾਂ ਨਹੀਂ ਬੋਲਦੇ, ਤੁਸੀਂ ਕਹਿੰਦੇ ਹੋ ਕਿ ਮੈਂ ਸਹੀ ਹਾਂ, ਫਿਰ Bhagwant Maan ਤੋਂ ਸਬੂਤ ਕਿਉਂ ਨਹੀਂ ਮੰਗਦੇ? Bhagwant Maan ਨੇ ਅਦਾਲਤ ਦੇ ਵਿੱਚ ਸਬੂਤ ਦਿੱਤੇ ਕਿਉਂ ਨਹੀਂ? Bhagwant Maan ਨੇ ਲੋਕਾਂ ਦੇ ਵਿੱਚ ਸਬੂਤ ਲਿਆਂਦੇ ਕਿਉਂ ਨਹੀਂ? Bhagwant Maan ਤੇ ਕੇਜਰੀਵਾਲ ਨੇ ਦੋਵਾਂ ਜਣਿਆਂ ਨੂੰ, ਅਮਿਤ ਰਤਨ ਅਤੇ ਵਿਜੇ ਸਿੰਗਲਾ ਨੂੰ ਪਾਰਟੀ ਚੋਂ ਕੱਢਿਆ ਕਿਉਂ ਨਹੀਂ? ਕੀ ਮਜਬੂਰੀ ਹੈ ਕਿ ਅੱਜ ਵੀ ਉਹ ਪਾਰਟੀ ਦੇ ਵਿੱਚ ਤੁਰੇ ਫਿਰਦੇ ਆ? ਤੇ ਇਹ ਗੱਲਾਂ ਦਾ ਜਵਾਬ ਵੀ ਜਿਹੜਾ ਉਹ ਦੇਣਾ ਪਊਗਾ। ਕਿਤੇ ਜਿਹੜੇ ਇਹਨਾਂ ਨੇ ਕਾਰਨਾਮੇ ਕੀਤੇ ਆ, ਉਸ ਕਾਰਨਾਮਿਆਂ ਦੇ ਵਿੱਚ ਪਾਰਟੀ ਦਾ ਕਿਤੇ ਕੋਈ ਵੱਡਾ ਆਗੂ ਸ਼ਾਮਲ ਤਾਂ ਨਹੀਂ ਸੀ ਕਿ ਜੇ ਇਹਨਾਂ ਨੂੰ ਫਸਾਈ ਰੱਖਦੇ, ਜੇ ਇਹਨਾਂ ਤੇ ਕੋਈ ਹੋਰ ਵੱਧ ਕਾਰਵਾਈ ਕਰਦੇ ਤਾਂ ਉਹ ਵੱਡਾ ਆਗੂ ਵੀ ਫਸਦਾ ਸੀ। ਇਸ ਕਰਕੇ ਤੁਹਾਨੂੰ ਜਿਹੜੀ ਆ ਉਹ ਜ਼ੁਬਾਨ ਆਪਣੀ ਬੰਦ ਰੱਖਣੀ ਪੈ ਗਈ। ਪਰ ਬਹੁਤ ਅਹਿਮ ਜਿਹੜੀ ਗੱਲ ਹੈ ਜਿਹੜੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾ ਨੇ ਕੀਤੀਆਂ, ਪਰ ਵੱਡੇ ਵੱਡੇ ਝੂਠ ਬੋਲ ਗਏ। ਇੱਕ ਵਾਰ ਫੇਰ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਸੁਣਾ ਦਿੱਤਾ ਜਾਵੇ ਕਿ ਅਰਵਿੰਦ ਕੇਜਰੀਵਾਲ ਨੇ ਉੱਥੇ ਕੀ ਕੁਝ ਕਿਹਾ।
पंजाब के अंदर मेरा एक मंत्री भ्रष्टाचार में मेरे को पता चला कि वो पैसे मांग रहा है। वहां पे मान साहब ने उसको, किसी को भी, विपक्ष को नहीं पता था, मीडिया को नहीं पता था, हमने अपने मंत्री को उठा के जेल में भेज दिया। पंजाब के अंदर मेरा एक मंत्री भ्रष्टाचार में मेरे को पता चला कि वो पैसे मांग रहा है। वहां पे मान साहब ने उसको, किसी को भी, विपक्ष को नहीं पता था, मीडिया को नहीं पता था, हमने अपने मंत्री को उठा के जेल में भेज दिया।
ਤਾਂ ਸੁਣਿਆ ਤੁਸੀਂ ਕਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਹੁਣੀ ਆਪਣੀ ਜਿਹੜੀ ਉਹ ਪਿੱਠ ਥਪਥਪਾ ਰਹੇ ਨੇ। ਪਰ ਇਹਨਾਂ ਨੂੰ, ਅਰਵਿੰਦ ਕੇਜਰੀਵਾਲ ਹੁਣਾਂ ਨੂੰ ਇਹ ਗੱਲ ਦੱਸ ਦੇਣੀ ਚਾਹੀਦੀ ਹੈ ਕਿ ਭਾਈ ਜੇ ਤੁਹਾਡੇ ਕੋਲ ਇਹਨਾਂ ਦੇ ਖਿਲਾਫ ਸਬੂਤ ਸੀਗੇ ਤਾਂ ਪੇਸ਼ ਕਿਉਂ ਨਹੀਂ ਕੀਤੇ? ਮੈਂ ਫੇਰ ਆਪਣੇ ਦਰਸ਼ਕਾਂ ਨੂੰ ਜਿਹੜੇ ਦੱਸਣੀ ਚਾਹੂੰਗਾ, ਅੱਜ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇੱਕ ਵੱਡਾ ਭਾਸ਼ਣ ਜਿਹੜਾ ਦਿੱਤਾ, ਜਿਹਦੇ ਵਿੱਚ ਬਹੁਤ ਸਾਰੇ ਝੂਠ ਬੋਲੇ ਗਏ। ਪਰ ਇੱਕ ਝੂਠ ਤੁਹਾਨੂੰ ਮੈਂ ਦੱਸ ਦਿੰਦਾ। ਅਰਵਿੰਦ ਕੇਜਰੀਵਾਲ ਕਹਿੰਦੇ ਜੀ ਉਹ ਸਾਡਾ ਇੱਕ ਮੰਤਰੀ ਸੀ ਪੰਜਾਬ ਦੇ ਵਿੱਚ ਤੇ ਉਹ ਕੀ ਕੁਝ ਕਰਦਾ ਰਿਹਾ ਤੇ ਸਾਡੇ ਕੋਲੇ ਗੱਲ ਆਈ ਤੇ ਅਸੀਂ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ। ਉਹ ਮੈਂ ਸੁਣਵਾਉਂਗਾ ਵੀ, ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਉਹ ਸੁਣਵਾ ਵੀ ਦਿੱਤਾ ਜਾਵੇ, ਪਰ ਮੈਂ ਫੇਰ ਦੁਬਾਰਾ ਦੱਸ ਦਿੰਦਾ, ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇੱਕ ਵੱਡਾ ਭਾਸ਼ਣ ਦਿੰਦੇ ਆ। ਭਾਸ਼ਣ ਦੇ ਵਿੱਚ ਬਹੁਤ ਵੱਡੇ ਵੱਡੇ ਝੂਠ ਬੋਲਦੇ ਆ। ਉਹਨਾਂ ਦੇ ਵਿੱਚੋਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਮੈਂ ਸੁਣਾ ਦਿੰਦਾ, ਉਹ ਸੁਣਾ ਦਿੱਤੀ ਜਾਵੇ।
पंजाब के अंदर मेरा एक मंत्री भ्रष्टाचार में मेरे को पता चला कि वो पैसे मांग रहा है। वहां पे मान साहब ने उसको, किसी को भी, विपक्ष को नहीं पता था, मीडिया को नहीं पता था, हमने अपने मंत्री को उठा के जेल में भेज दिया।
ਤਾਂ ਇਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣੀ ਇਹ ਗੱਲਾਂ ਕਹਿੰਦੇ ਦਿਖਾਈ ਦਿੱਤੇ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹਦੇ 'ਚ ਝੂਠ ਕੋਈ ਨਹੀਂ। ਇਹਦੇ 'ਚ ਝੂਠ ਕੋਈ ਨਹੀਂਗਾ। ਫੜਿਆ ਮੁੱਖ ਮੰਤਰੀ Bhagwant Maan ਦੀ ਲੋਕਾਂ ਨੇ ਤਾਰੀਫ ਵੀ ਕੀਤੀ, ਪਰ ਹੁਣ ਇਹਨਾਂ ਨੂੰ ਦੱਸ ਦੇਣਾ ਚਾਹੀਦਾ ਹੈ ਕਿ ਉਹੀ ਵਿਜੇ ਸਿੰਗਲਾ ਜਿਹਦੀ ਤੁਸੀਂ ਗੱਲ ਕਰਕੇ ਪਿੱਠ ਥਪਥਪਾ ਰਹੇ ਹੋ ਕੇਜਰੀਵਾਲ ਸਾਹਿਬ, ਉਹ 6 ਅਪ੍ਰੈਲ ਨੂੰ ਤੁਹਾਡੀ ਵਾਈਫ ਦੇ ਨਾਲ ਮੀਟਿੰਗਾਂ ਕਰਦਾ ਫਿਰਦਾ। ਇਹ ਤੁਹਾਡੀ ਫਿਰ ਵਾਈਫ ਇਹਨਾਂ ਦੇ ਇਹੋ ਜਿਹੇ ਲੋਕਾਂ ਨੂੰ ਕਿਉਂ ਮਿਲਦੀ ਹੈ ਜੀ? ਕਿਉਂ ਇਹ ਤੁਹਾਡੀ ਪਾਰਟੀ ਦੇ ਵਿੱਚ ਨੇ ਇਹੋ ਜਿਹੇ ਲੋਕ? ਫਿਰ ਕਿਉਂ ਇਹ ਤੁਹਾਡੇ ਉਮੀਦਵਾਰ ਵਾਸਤੇ ਵੋਟਾਂ ਮੰਗਦੇ ਫਿਰਦੇ ਆ? ਕਿਉਂ ਇਹ ਸਟਾਰ ਕੰਪੇਨਰ ਜਿਹੜੇ ਤੁਸੀਂ ਲਾਏ ਆ, ਕਿਉਂ ਤੁਸੀਂ ਇਹਨਾਂ ਤੇ ਜੇ ਪਰਚੇ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਤੇ ਕਿਉਂ amit rattan kotfatta ਨੂੰ ਤੇ ਵਿਜੇ ਸਿੰਗਲਾ ਨੂੰ ਜਿਹੜਾ ਪਾਰਟੀ ਚੋਂ ਬਾਹਰ ਨਹੀਂ ਕੱਢਿਆ? ਇਸ ਗੱਲ ਦਾ ਪੰਜਾਬ ਜਵਾਬ ਮੰਗਦਾ।